ਕਿੰਨਾ ਦੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ?
ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨਨੋਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਅ, ਮਾਰ ਕੇ ਮਾਰੀ ਆ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ, ਸਿਰ ਤੇ ਜਾਂ?
ਗੋਲੀ ਗੋਲੀ ਜੋ ਮੁੱਢਲੀ ਪ- ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ।
ਦੱਸਦੇ ਪਏ ਕੋਈ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹ।
ਇਸ ਚੀਜ਼ ਬਾਰੇ ਅਸੀਂ ਸਰ ਵੈਰੀਫਾਈ ਕਰ ਰਹੇ ਹਾਂ ਕੀ ਹੈ, ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ,
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਉਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖੀ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸ ਕੀ ਹੈ। ਅਸੀਂ ਫਿਲਹਾਲ ਅਜੇ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਉੱਥੇ। ਠੀਕ ਹੈ ਜੀ।
ਤਾਂ ਬਿਲਕੁਲ ਇਹ ਕਿੰਨਾ ਦੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ?
ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨਨੋਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਅ, ਮਾਰ ਕੇ ਮਾਰੀ ਆ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ, ਸਿਰ ਤੇ ਜਾਂ?
ਗੋਲੀ ਗੋਲੀ ਜੋ ਮੁੱਢਲੀ ਪ- ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ।
ਦੱਸਦੇ ਪਏ ਕੋਈ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹ।
ਇਸ ਚੀਜ਼ ਬਾਰੇ ਅਸੀਂ ਸਰ ਵੈਰੀਫਾਈ ਕਰ ਰਹੇ ਹਾਂ ਕੀ ਹੈ, ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ,
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਉਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖੀ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸ ਕੀ ਹੈ।
ਡਾਕਟਰ ਕੋਲ ਕੀ ਹਾਲਤ?
ਅਸੀਂ ਫਿਲਹਾਲ ਅਜੇ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਉੱਥੇ। ਠੀਕ ਹੈ ਜੀ।
ਤਾਂ ਬਿਲਕੁਲ ਇਹ ਕਿੰਨਾ ਦੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ?
ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨਨੋਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਅ, ਮਾਰ ਕੇ ਮਾਰੀ ਆ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ, ਸਿਰ ਤੇ ਜਾਂ?
ਗੋਲੀ ਗੋਲੀ ਜੋ ਮੁੱਢਲੀ ਪ- ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ।
ਦੱਸਦੇ ਪਏ ਕੋਈ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹ।
ਇਸ ਚੀਜ਼ ਬਾਰੇ ਅਸੀਂ ਸਰ ਵੈਰੀਫਾਈ ਕਰ ਰਹੇ ਹਾਂ ਕੀ ਹੈ, ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ,
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਉਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖੀ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸ ਕੀ ਹੈ।
ਡਾਕਟਰ ਕੋਲ ਕੀ ਹਾਲਤ?
ਅਸੀਂ ਫਿਲਹਾਲ ਅਜੇ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਉੱਥੇ। ਠੀਕ ਹੈ ਜੀ।
ਤਾਂ ਬਿਲਕੁਲ ਇਹ ਕਿੰਨਾ ਦੀ ਘਟਨਾ ਵਾਪਰੀ ਤੇ ਕਿੱਥੇ?
ਕਿੱਥੇ ਵਾਪਰੀ?
ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨਨੋਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਅ, ਮਾਰ ਕੇ ਮਾਰੀ ਆ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ, ਉਹਦੇ ਸਿਰ ਤੇ ਜਾਂ
ਗੋਲੀ ਗੋਲੀ ਜੋ ਮੁੱਢਲੀ ਪ- ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ
ਦੱਸਦੇ ਪਏ ਕਿ ਕੋਈ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹੀ ਗਈ।
ਇਸ ਚੀਜ਼ ਬਾਰੇ ਅਸੀਂ ਸਰ ਵੈਰੀਫਾਈ ਕਰ ਰਹੇ ਹਾਂ ਕੀ ਹੈ, ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ ਜੀ। ਹਾਂਜੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ, ਪਛਾਣ ਆਈ ਸਾਹਮਣੇ?
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਵੀ ਨਹੀਂ ਸੀ ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਉਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸ ਕੀ ਹੈ।
ਰਿਪੋਰਟ ਲਈ ਡਾਕਟਰ ਕੋਲ ਤੁਸੀਂ ਕੀ ਹਾਲਤ ਹੋਈ?
ਅਸੀਂ ਫਿਲਹਾਲ ਇਹ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਉੱਥੇ। ਠੀਕ ਹੈ ਜੀ।
ਤਾਂ ਬਿਲਕੁਲ ਇਹ ਘਟਨਾ ਦੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ?
ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨਨੋਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਅ, ਮਾਰ ਕੇ ਮਾਰੀ ਆ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ, ਉਹਦੇ ਸਿਰ ਤੇ ਜਾਂ
ਗੋਲੀ ਗੋਲੀ ਜੋ ਮੁੱਢਲੀ ਪ- ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ
ਦੱਸਦੇ ਪਏ ਕਿ ਕੋਈ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹੀ ਗਈ।
ਇਸ ਚੀਜ਼ ਬਾਰੇ ਅਸੀਂ ਸਰ ਵੈਰੀਫਾਈ ਕਰ ਰਹੇ ਹਾਂ ਕੀ ਹੈ, ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ ਜੀ। ਹਾਂਜੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ, ਪਛਾਣ ਆਈ ਸਾਹਮਣੇ?
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਵੀ ਨਹੀਂ ਸੀ ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਉਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸ ਕੀ ਹੈ।
ਰਿਪੋਰਟ ਲਈ ਡਾਕਟਰ ਕੋਲ ਤੁਸੀਂ ਕੀ ਹਾਲਤ ਹੋਈ?
ਅਸੀਂ ਫਿਲਹਾਲ ਇਹ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਉੱਥੇ। ਠੀਕ ਹੈ ਜੀ।
ਤਾਂ ਬਿਲਕੁਲ ਇਹ ਘਟਨਾ ਦੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ?
ਅੱਜ ਇੱਕ ਗਲਿਆਰਾ ਦੇ ਵਿੱਚ ਇੱਕ ਕਿਸੇ ਅਨਨੋਨ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਦਾ ਅ, ਮਾਰ ਕੇ ਮਾਰੀ ਆ, ਜਿਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪੀਟਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ, ਉਹਦੇ ਸਿਰ ਤੇ ਜਾਂ
ਗੋਲੀ ਗੋਲੀ ਜੋ ਮੁੱਢਲੀ ਪ- ਪੁੱਛਗਿੱਛ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪੀਟਲ ਭੇਜ ਦਿੱਤਾ ਗਿਆ ਟ੍ਰੀਟਮੈਂਟ ਲਈ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ
ਦੱਸਦੇ ਪਏ ਕਿ ਕੋਈ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹੀ ਗਈ।
ਇਸ ਚੀਜ਼ ਬਾਰੇ ਅਸੀਂ ਸਰ ਵੈਰੀਫਾਈ ਕਰ ਰਹੇ ਹਾਂ ਕੀ ਹੈ, ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਵੇਂ ਸੀ ਜੀ। ਹਾਂਜੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ, ਪਛਾਣ ਆਈ ਸਾਹਮਣੇ?
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਵੀ ਨਹੀਂ ਸੀ ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਉਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸ ਕੀ ਹੈ।
ਰਿਪੋਰਟ ਲਈ ਡਾਕਟਰ ਕੋਲ ਤੁਸੀਂ ਕੀ ਹਾਲਤ ਹੋਈ?
ਅਸੀਂ ਫਿਲਹਾਲ ਇਹ ਕੋਈ ਨਹੀਂ ਦੱਸ ਸਕਦੇ, ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ ਉੱਥੇ। ਠੀਕ ਹੈ ਜੀ।
ਤਾਂ ਬਿਲਕੁਲ ਇਹ।